Ludhiana DC ਦਫ਼ਤਰ ਦੇ ਬਾਹਰ ਅੱਜ ਵਿਜੀਲੈਂਸ ਅਵੇਅਰਨੈਸ ਵੀਕ 2025 ਦੀ ਸ਼ੁਰੂਆਤ ਹੋਈ। ਇਸ ਮੌਕੇ ਬੋਲਦੇ ਹੋਏ ਐਸਐਸਪੀ ਵਿਜੀਲੈਂਸ ਲੁਧਿਆਣਾ ਰੁਪਿੰਦਰ ਕੌਰ ਸਰਾਂ ਅਤੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨੇ ਕਿਹਾ ਕਿ ਲੁਧਿਆਣਾ ਦੇ ਕਿਸੇ ਵੀ ਵਿਅਕਤੀ ਤੋਂ ਜੇਕਰ ਕੋਈ ਸਰਕਾਰੀ ਜਾਂ ਪ੍ਰਾਈਵੇਟ ਅਧਿਕਾਰੀ ਕਿਸੇ ਵੀ ਤਰੀਕੇ ਦੀ ਰਿਸ਼ਵਤ ਮੰਗਦਾ ਹੈ ਤਾਂ ਉਸ ਦੀ ਸ਼ਿਕਾਇਤ ਜ਼ਰੂਰ ਕਰੋ, ਅਸੀਂ ਉਸ ਦੇ ਖਿਲਾਫ ਕੜੀ ਕਾਰਵਾਈ ਕਰਾਂਗੇ। ਉਸ ਦੇ ਨਾਲ ਹੀ ਉਸ ਵਿਅਕਤੀ ਦੀ ਪਹਿਚਾਣ ਵੀ ਗੁਪਤ ਰੱਖੀ ਜਾਵੇਗੀ।
ਵਿਜੀਲੈਂਸ ਅਵੇਅਰਨੈਸ ਵੀਕ 2025 ਜੋ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਇਹਦੇ ਤਹਿਤ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਆਈਏਐਸ ਜੀ ਦੇ ਦਫ਼ਤਰ ਦੇ ਬਾਹਰ ਸਾਰੇ ਇਕੱਤਰਿਤ ਹੋਏ ਹੈ, ਜਿਹਦੇ ਵਿੱਚ ਆਪਣੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਆਫੀਸਰਸ ਨੇ ਔਰ ਨਾਲ ਜਿਹੜੇ ਵਿਜੀਲੈਂਸ ਬਿਊਰੋ ਦੇ ਆਫੀਸਰਸ ਨੇ, ਉਹ ਵੀ ਸ਼ਾਮਲ ਨੇ। ਇਹਦੇ ਵਿੱਚ 2025 ਦਾ ਜੋ ਥੀਮ ਹੈ, ਇਹ ਆਰ ਸ਼ੇਅਰਡ ਰਿਸਪੌਂਸਿਬਿਲਿਟੀ, ਕਿ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਹਦੇ ਜਾਗਰੂਕਤਾ ਕਾਇਮ ਕਰਨ ਲਈ ਔਰ ਇਹਦੇ ਖਿਲਾਫ ਜਿਹੜੀਆਂ ਕਰਪਟ ਪ੍ਰੈਕਟਿਸਿਸ ਨੂੰ ਠੱਲ ਪਾਉਣ ਲਈ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਇਹ ਜੋ ਵਿਜੀਲੈਂਸ ਅਵੇਅਰਨੈਸ ਵੀਕ ਹੈ, ਇਹ 27/10/2025 ਤੋਂ 2/11/2025 ਤੱਕ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਜਿਹੜੇ ਪੋਸਟਰਸ ਨੇ ਸਾਡੇ, ਜਿਹਦੇ ਤੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਦੇ ਨੰਬਰ ਨੇ, ਹੈਲਪਲਾਈਨ ਨੰਬਰਸ ਨੇ, ਉਹ ਸਾਰੇ ਅਸੀਂ ਸਰਕੂਲੇਟ ਕਰ ਰਹੇ ਹਾਂ। ਉਹਦੇ 'ਚ ਮਾਨਯੋਗ ਡੀਸੀ ਸਾਹਿਬ ਤੇ ਹੋਰ ਆਪਣੇ ਜਿਹੜੇ ਅਧਿਕਾਰੀ ਨੇ, ਏਡੀਸੀ ਸਾਹਿਬਾਨ, ਉਹਨਾਂ ਦਾ ਸਹਿਯੋਗ ਵੀ ਅਸੀਂ ਲੈ ਰਹੇ ਹਾਂ। ਤਾਂ ਵਿਜੀਲੈਂਸ ਤੇ ਜਿਹੜੀਆਂ ਤਿੰਨ ਮੇਨ ਐਸਪੈਕਟਸ ਹੁੰਦੀਆਂ ਨੇ, ਪ੍ਰੀਵੈਂਟਿਵ ਵਿਜੀਲੈਂਸ, ਪਿਊਨਿਟਿਵ ਵਿਜੀਲੈਂਸ ਔਰ ਸਰਵੇਲੈਂਸ ਐਂਡ ਡਿਟੈਕਸ਼ਨ। ਸੋ ਜਿਹੜੀ ਪ੍ਰੀਵੈਂਟਿਵ ਜਿਹੜੀ ਵਿਜੀਲੈਂਸ ਹੈ, ਉਹ ਕਿ ਆਪਾਂ ਆਪਣੇ ਘਰ ਤੋਂ ਹੀ ਜਾਗਰੂਕਤਾ, ਅਕਾਊਂਟੇਬਿਲਿਟੀ ਤੇ ਐਥੀਕਲ ਬਿਹੇਵੀਅਰ ਕਾਇਮ ਕਰੀਏ। ਜੋ ਜਿਹੜੇ ਸਰਕਾਰੀ ਅਦਾਰੇ ਨੇ, ਡੀਸੀ ਸਾਹਿਬ ਦੇ ਜਿੰਨੇ ਵੀ ਆਫੀਸਰਸ ਪੂਰੇ ਜ਼ਿਲ੍ਹੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਤੇ ਹਨ, ਤੇ ਉਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਲੋੜੀਂਦੀਆਂ ਪਬਲਿਕ ਨੂੰ ਇੱਥੋਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਤਾਂ ਇੱਕ ਜਾਗਰੂਕਤਾ ਮੁਹਿੰਮ ਦਾ ਜਿਹੜਾ ਹੈ ਇੱਕ ਅਹਿਮ ਪਿੱਲਰ ਹੈ ਕਿ ਇਹਦੇ ਜਿਹੜੇ ਸਾਰੇ ਆਪਣੇ ਅਧਿਕਾਰੀ ਨੇ, ਉਹ ਜਾਗਰੂਕ ਵੀ ਰਹਿਣ ਤੇ ਜਿੱਥੇ ਜਿੱਥੇ ਕੋਈ ਅਨਅਵੋਇਡੇਬਲ ਡਿਲੇਜ਼ ਹੋ ਰਹੀਆਂ ਨੇ ਲੋਕਾਂ ਨੂੰ ਸਰਵਿਸਿਜ਼ ਦੇਣ ਦੇ ਮਾਧਿਅਮ ਦੇ ਵਿੱਚ, ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਇਹ ਜਾਗਰੂਕਤਾ ਦੇ ਰਾਹੀਂ ਅਸੀਂ ਆਪਣੇ ਆਫੀਸਰਸ ਨੂੰ ਵੀ ਇੱਕ ਜਜ਼ਬੇ ਦੇ ਤਹਿਤ ਕਿ ਅਸੀਂ ਇਸ ਨੂੰ ਲੌਂਗ ਟਰਮ ਦੇ ਵਿੱਚ ਪੰਜਾਬ ਤੋਂ ਇਸ ਕੁਰੀਤੀ ਨੂੰ ਖਤਮ ਕਰਨਾ ਹੈ ਔਰ ਪਾਰਦਰਸ਼ਤਾ, ਟਰਾਂਸਪੇਰੈਂਸੀ ਲਿਆਉਣ ਦੇ ਲਈ ਜਿਹੜੇ ਹੈਗੇ ਆ ਇਹ ਉਪਰਾਲੇ ਕੀਤੇ ਜਾ ਰਹੇ ਨੇ। ਸੋ ਉਹਦੇ 'ਚ ਜਦੋਂ ਆਫੀਸਰਸ ਦੇ ਵਿੱਚ ਜ਼ਿਆਦਾ ਅਕਾਊਂਟੇਬਿਲਿਟੀ ਜਾਂ ਵਿਸਲ ਬਲੋਅਰਸ, ਕੋਈ ਸਿਸਟਮਿਕ ਡਿਲੇਜ਼ ਹੁੰਦੇ ਨੇ, ਕੋਈ ਫੇਲੀਅਰਸ ਹੁੰਦੇ ਨੇ, ਉਹਨਾਂ ਨੂੰ ਸੁਧਾਰ ਲਿਆਉਣ ਦੇ ਲਈ ਅਸੀਂ ਡੀਸੀ ਸਾਹਿਬ ਦਾ ਵੀ ਜਿਹੜਾ ਸਹਿਯੋਗ ਲੈ ਰਹੇ ਹਾਂ। ਤਾਂ ਇਹਦੇ 'ਚ ਮੈਂ ਇੱਕ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗੀ ਕਿ ਉਹ ਆਪਣੇ ਹੱਕਾਂ ਪ੍ਰਤੀ ਜਾਗਰੂਕ ਰਹਿਣ। ਜਿਹੜੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਹੈ, ਪੰਜਾਬ ਸਰਕਾਰ ਨੇ 2022 ਦੇ ਵਿੱਚ ਜਾਰੀ ਕੀਤੀ ਸੀ, 9501 200 200, ਉਹ ਅਸੀਂ ਪੋਸਟਰਸ ਔਰ ਪੈਂਫਲੇਟਸ ਦੇ ਰਾਹੀਂ ਵੀ ਉਹਨੂੰ ਸਰਕੂਲੇਟ ਕਰ ਰਹੇ ਹਾਂ ਤੇ ਉਹਨੂੰ ਨੋਟ ਕਰਨ ਤੁਰੰਤ। ਉਹਦੇ ਤੇ ਅਸੀਂ ਜਿਹੜੇ ਕੋਈ ਕਰਪਟ ਪ੍ਰੈਕਟਿਸਿਸ ਨੇ, ਕਾਰਵਾਈ ਕਰਦੇ ਹਾਂ। ਇਹਦੇ ਨਾਲ ਅਸੀਂ ਵਿਜੀਲੈਂਸ ਰੇਂਜ ਲੁਧਿਆਣਾ ਔਰ ਇਕਨੋਮਿਕ ਆਫੈਂਸਸ ਵਿੰਗ ਦੇ ਜਿਹੜੇ ਅਧਿਕਾਰੀਆਂ ਦੇ ਨੰਬਰ ਵੀ ਸ਼ੇਅਰ ਕੀਤੇ ਨੇ। ਤੇ ਅਸੀਂ ਤੁਹਾਡੇ ਵੱਲੋਂ ਇਹਦੇ 'ਚ ਡਰ ਦੇ ਭਾਵ ਦੇ ਨਾਲ ਤੁਸੀਂ ਚੁੱਪ ਨਹੀਂ ਕਰਨਾ, ਪਰ ਜੇ ਵੀ ਕਿਤੇ ਵੀ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਵੀ ਅਧਿਕਾਰੀ ਕਰਮਚਾਰੀ ਤੁਹਾਡੇ ਤੋਂ ਭ੍ਰਿਸ਼ਟਾਚਾਰ ਜਾਂ ਰਿਸ਼ਵਤ ਦੀ ਮੰਗ ਕਿਸੇ ਵੀ ਕੰਮ ਪ੍ਰਤੀ ਕਰਦੇ ਨੇ ਤਾਂ ਉਹਦੀ ਸਾਨੂੰ ਜਾਣਕਾਰੀ ਦਿਓ। ਅਸੀਂ ਤੁਹਾਨੂੰ ਉਮੀਦ ਔਰ ਤੁਹਾਨੂੰ ਜਿਹੜਾ ਹੈਗਾ ਇਹਦੇ 'ਚ ਸ਼ਿਓਰਿਟੀ ਦਿੰਦੇ ਹਾਂ, ਪ੍ਰੋਮਿਸ ਕਰਦੇ ਹਾਂ ਕਿ ਇਹਦੇ ਤੇ ਤੁਰੰਤ ਕਾਰਵਾਈ ਜੋ ਵੀ ਹੈ।
ਅੱਜ ਮਾਨਯੋਗ ਐਸਐਸਪੀ ਵਿਜੀਲੈਂਸ ਰੁਪਿੰਦਰ ਕੌਰ ਸਰਾਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਵਿਜੀਲੈਂਸ ਅਵੇਅਰਨੈਸ ਵੀਕ ਉਹ ਮਨਾ ਰਹੇ ਹਾਂ। ਉਹਦੇ ਜਿਹੜੇ ਮੁੱਖ ਪਹਿਲੂ ਨੇ, ਉਹ ਜਿੱਦਾਂ ਮੈਡਮ ਨੇ ਸਾਰਾ ਦੱਸਿਆ ਹੀ ਹੈ, ਉਹਦੇ ਮੁੱਖ ਪਹਿਲੂ ਇਹ ਨੇ ਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਵੀ ਕੋਈ ਵੀ ਆਪਣਾ ਸਰਕਾਰੀ ਕੰਮ ਸਰਕਾਰੀ ਫੀਸ ਤੋਂ ਇਲਾਵਾ ਜੇਕਰ ਕੋਈ ਡਿਮਾਂਡ ਕਰਦਾ ਹੈ ਤੇ ਉਹਦੀ ਬਿਲਕੁਲ ਉੱਚ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਉਹਨੂੰ ਜ਼ਰੂਰ ਲੈ ਕੇ ਆਇਆ ਜਾਵੇ, ਤਾਂ ਜੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਨੰਬਰ ਵੀ ਇੱਥੇ ਡਿਸਪਲੇਡ ਨੇ। ਜੇਕਰ ਤੁਹਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਗ ਕਰਦਾ ਹੈ, ਤੁਸੀਂ ਉਹਦੀ ਕੰਪਲੇਂਟ, ਉਹਦੀ ਵੀਡੀਓ, ਉਹਦੀ ਕੋਈ ਆਪਰੇਸ਼ਨ, ਸਟਿੰਗ ਆਪਰੇਸ਼ਨ, ਉਹਦੀ ਵੀਡੀਓ, ਕੁਝ ਵੀ ਪ੍ਰੂਫ ਉਹਦਾ ਉਹਨਾਂ ਨੰਬਰਾਂ 'ਤੇ WhatsApp ਵੀ ਕਰ ਸਕਦੇ ਹੋ, ਉਹਨਾਂ ਨੰਬਰਾਂ 'ਤੇ ਪਾ ਸਕਦੇ ਹੋ। ਉਸ 'ਤੇ ਜਿਵੇਂ ਕਿ ਮੈਡਮ ਨੇ ਦੱਸਿਆ, ਉਸ 'ਤੇ ਤੁਰੰਤ ਕਾਰਵਾਈ ਹੋਊਗੀ ਅਤੇ ਪਹਿਚਾਣ ਵੀ ਜਿਹੜੀ ਹੈਗੀ ਉਹ ਗੁਪਤ ਰੱਖੀ ਜਾਊਗੀ। ਇਸ ਦੇ ਨਾਲ ਨਾਲ ਹੀ ਕੋਈ ਵੀ, ਮੈਂ ਸਾਰੇ ਜਿਹੜੇ ਪ੍ਰਾਈਵੇਟ ਕਰਿੰਦੇ ਕਦੇ ਕਦੇ ਸਰਕਾਰੀ ਅਫਸਰ ਬਣ ਕੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਚੇਤਾ ਵਾਰਨਿੰਗ ਦੇਣਾ ਚਾਹੁੰਦੇ ਨੇ। ਵਿਜੀਲੈਂਸ ਅਵੇਅਰਨੈਸ ਵੀਕ ਉਹਦੇ ਅੰਡਰ ਜਿਹੜਾ ਹੈਗਾ ਇੱਕ ਮੁਹਿੰਮ ਇੱਕ ਇਹ ਵੀ ਹੈ ਕਿ ਜਿਹੜੇ ਵੀ ਇੱਦਾਂ ਦੇ ਪ੍ਰਾਈਵੇਟ ਕਰਿੰਦੇ ਨੇ ਜੋ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਇੱਕ ਗੁੰਮਰਾਹ ਕਰਦੇ ਆ ਸਰਕਾਰੀ ਅਫਸਰ ਬਣ ਕੇ, ਉਹਨਾਂ ਦੇ ਵੀ ਬਾਰੇ ਸਾਨੂੰ ਦੱਸਿਆ ਜਾਵੇ। ਮੈਂ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉਹ ਵੀ ਇੱਕ ਸਾਡਾ ਇੰਟੈਲੀਜੈਂਸ ਇੱਕ ਜਿਹੜਾ ਹੈਗਾ ਸਾਨੂੰ ਪ੍ਰੋਵਾਈਡ ਕਰਦੇ ਨੇ, ਜੇ ਉਹਨਾਂ ਦੇ ਧਿਆਨ 'ਚ ਵੀ ਕੋਈ ਇੱਦਾਂ ਦੇ ਮਸਲੇ ਆਉਂਦੇ ਨੇ ਤੇ ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਇਆ ਜਾਵੇ, ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਸਰ, ਅਕਸਰ ਇੱਕ ਗੱਲ ਦੇਖਣ ਦੇ ਵਿੱਚ ਆਉਂਦੀ ਹੈ, ਜਦੋਂ ਕਿਸੇ ਭ੍ਰਸ਼ਟਾਚਾਰ ਦੀ ਕਿਸੇ ਨੇ ਸ਼ਿਕਾਇਤ ਕਰਨੀ ਹੁੰਦੀ ਤਾਂ ਉਹਨੂੰ ਆਪਣੀ ਸਿਕਿਉਰਿਟੀ ਤੇ ਆਪਣੀ ਇੱਕ ਪਹਿਚਾਣ ਨੂੰ ਲੈ ਕੇ ਕੰਸਰਨ ਹੁੰਦਾ ਕਿ ਮੇਰੀ ਪਹਿਚਾਣ ਗੁਪਤ ਰੱਖੀ ਜਾਏ ਤੇ ਸਿਕਿਉਰਿਟੀ ਜਿਹੜੀ ਉਹ ਉਸ ਨੂੰ ਕਿਸ ਤਰੀਕੇ ਨਾਲ ਸੁਨਿਸ਼ਚਿਤ ਕਰ।
ਬਿਲਕੁਲ, ਅਗਰ ਕਿਸੇ ਦੀ ਇਹ ਕੰਸਰਨ ਹੈ ਕਿ ਉਹਨਾਂ ਦੀ ਪਹਿਚਾਣ ਜਿਹੜੀ ਹੈ ਗੁਪਤ ਰੱਖੀ ਜਾਏ, ਤਾਂ they can reach to our office. ਸਾਡੇ ਦਫ਼ਤਰ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਆ ਸਕਦੇ, ਅਸੀਂ ਉਹਨਾਂ ਦੀ ਪਹਿਚਾਣ ਵੀ ਗੁਪਤ ਰੱਖਾਂਗੇ। ਔਰ ਜਿਵੇਂ ਮਾਨਯੋਗ ਡੀਸੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਗਰ ਕੋਈ ਪ੍ਰਾਈਵੇਟ ਬੰਦਾ ਗੁੰਮਰਾਹ ਕਰਦਾ ਜਾਂ ਪ੍ਰਾਈਵੇਟ ਬੰਦਾ ਕਿਸੇ ਅਫਸਰ ਦੇ ਨਾਮ ਤੇ ਵੀ ਪੈਸੇ ਮੰਗਦਾ, ਤੇ ਉਹਦੇ ਲਈ ਵੀ ਬੇਝਿਜਕ ਜਿਹੜਾ ਹੈਗਾ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਅਸੀਂ ਇਹ ਸਾਰੇ ਜਿਹੜੇ ਹੈਗੇ ਨੇ ਪੈਂਫਲੇਟਸ ਔਰ ਨੰਬਰ ਇਹਨਾਂ ਦਾ ਜਿਹੜਾ ਹੈਗਾ ਕਲੋਜ਼ਰ ਵਿਜ਼ਨ ਤੁਸੀਂ ਕਰ ਸਕਾਂਗੇ।
ਇਹ ਹੁਣ ਕਿਸ ਤਰ੍ਹਾਂ? ਮੈਡਮ, ਕੈਂਪ ਵੀ ਲਗਾਏ ਜਾਣਗੇ ਜੀ?
ਐਸੀ ਹਾਂਜੀ, ਕੈਂਪਸ ਵੀ ਲਗਾਏ ਜਾ ਰਹੇ, ਨੁੱਕੜ ਨਾਟਕ ਵੀ ਕੀਤੇ ਜਾ ਰਹੇ ਨੇ, ਸਕੂਲ ਕਾਲਜਸ ਦੇ ਨਾਲ ਇੰਟਰੈਕਸ਼ਨਸ ਵੀ ਕੀਤੀਆਂ ਜਾ ਰਹੀਆਂ ਡਿਊਰਿੰਗ ਦਿਸ ਵੀਕ, ਔਰ ਅਸੀਂ ਇਹ ਸਾਰੀ ਤੁਹਾਡੇ ਨਾਲ ਜਿਹੜੀ ਹੈ ਸ਼ੇਅਰ ਕਰਾਂਗੇ।
ਮੈਡਮ, ਇਹ ਸਿਰਫ ਲੁਧਿਆਣਾ ਦੇ ਵਿੱਚ ਹੈ ਕਿ ਪੂਰੇ ਪੰਜਾਬ ਦੇ ਵਿੱਚ?
ਪੂਰੇ ਪੰਜਾਬ ਦੇ ਵਿੱਚ ਹੈ, ਇਨਫੈਕਟ ਪੂਰੇ ਇੰਡੀਆ ਦੇ ਵਿੱਚ ਹੈ, ਔਰ ਇਹ
ਨਹੀਂ, ਇਹ ਪੂਰੇ ਹਰ ਇੱਕ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਮਨਾਇਆ ਜਾ ਰਿਹਾ।
ਔਰ ਲਾਸਟ ਦੇ ਵਿੱਚ
ਅਕਤੂਬਰ ਮਹੀਨੇ ਦੇ ਲਾਸਟ ਆਖਿਰ ਵਾਲੇ ਵੀਕ ਦੇ ਵਿੱਚ ਮਨਾਇਆ ਜਾਂਦਾ।
ਮਨਾਇਆ ਜਾਂਦਾ ਹੈ। ਭਾਰਤ ਰਤਨਾ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਬਰਥ ਐਨੀਵਰਸਰੀ ਹੈ ਨਾ, ਉਹਨੂੰ।